ਕਿਸਾਨਾਂ ਵੱਲੋਂ ਆंदोलਨ ਸ਼ੁਰੂ ਕਰਨ ਸੰਬੰਧੀ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਨੇ ਤਾਮੰਗ ਪੱਤਰ ਦੱਸਦੀ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੀਰਤੀ ਕਿਸਾਨ ਯੂਨੀਅਨ ਅਤੇ ਜਮਹੂਰੀ ਕਿਸਾਨ ਸਭਾ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਮਨੋਹਰ ਗਿੱਲ ਮੀਤ ਸੇ ਪ੍ਰਧਾਨ ਮੇਜਰ ਸਿੰਘ ਆਪਣੇ ਕਿਸਾਨ ਸਾਥੀਆਂ ਸਮੇਤ ਰਾਸਵਮੈਂਬਰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਦੀ ਨਿਰਮਲ ਕਟਿਆ ਵਿਖੇ ਪੁੱਛੇ ਤੇ ਭਾਰਤ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਆਪਣੀਆਂ ਹੱਕਾਂ ਮੰਗਾਂ ਨੂੰ ਪੂਰਾ ਨਾ ਹੋਣ ਅਤੇ ਅਗਲਾ ਆंदोलਨ ਸ਼ੁਰੂ ਕਰਨ ਸੰਬੰਧੀ ਰਾਸਵਮੈਂਬਰ ਸੰਤ ਬਾਬਾ ਬਲ ਬੀਰ ਸਿੰਘ ਸਿੱਚਵਾਲ ਨਿਰਮਲ ਕੂਟੀਆਂ ਦੇ ਮੁਖ ਸੇਵਾਦਾਰ ਸੰਤ ਬਾਬਾ ਸੁਰਜੀਤ ਸਿੰਘ ਸ਼ੈਂਟੀ ਰਾਹੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੰਗ ਪੱਤਰ ਸੌਂਪਿਆ ਗਿਆ ਤੇ ਕਿਹਾ ਕਿ ਫਸਲਾ ਦੀ ਐਮਐਸਪੀ ਕਰਜ਼ਾ ਮੁਆਫੀ ਅਤੇ ਹੋਰ ਕਿ ਸਾਰੀ ਮੰਗਾਂ ਨੂੰ ਪੂਰਾ ਨਾ ਕੀਤੇ ਜਾਣ ਤੇ ਜਰਨਲ ਬੋਡੀ ਵੱਲੋਂ ਜਲਦੀ ਆंदोलਨ ਸ਼ੁਰੂ ਕਰਨ ਦਾ ਐਲਾਨ ਕੀਤਾ ਜਾਵੇਗਾ ਇਸ ਮੌਕੇ ਜਮਹੂਰੀ ਕਿਸਾਨ ਸਭਾ ਪੰਜਾਬ ਜ਼ਿਲ੍ਹਾ ਪ੍ਰਧਾਨ ਮਨੋਹਰ ਗਿੱਲ ਵਾਈਸ ਪ੍ਰਧਾਨ ਮੇਜਰ ਸਿੰਘ ਅਤੇ ਹੋਰ ਵੀ ਪਤਵੰਤੇ ਸਜਣ ਹਾਜ਼ਰ ਰਹੇ ਕੀ ਮਾਮਲਾ ਹੈ ਮੈਂ ਮੁਹਰਿ ਕਿਸਾਨ ਸਾਹਿਬ ਪੰਜਾਬ ਜ਼ਿਲ੍ਹੇ ਦਾ ਪ੍ਰਧਾਨ ਮਰੋਰ ਸਿੰਘ ਗੱਲੋ ਪਹਿਲੇ ਤੁਹਾਡਾ ਸਾਰਾ ਚੈਨਲ ਵਾਲਿਆਂ ਦਾ ਧੰਨਵਾਦ ਜੀ ਜਿਹੜੇ ਸਾਡੀ ਵੀ ਕਾਦ ਨੂੰ ਲੈ ਕੇ ਸਾਰੇ ਦੁਨੀਆ ਤੱਕ ਪਹੁੰਚਾਉਣਾ ਵਾ ਅੱਜ ਜੋ ਪਿਛਲੇ 10 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਦਿੱਲੀ ਸੰਯੁਕਤ ਕਿਸਾਨ ਮੋਰਚੇ ਦੀ ਜਨਰਲ ਬਾਡੀ ਮੀਟਿੰਗ ਹੋਈ ਆ ਆਮ ਵੀ ਲੋਕ ਆ ਗਏ ਬੱਡੇ ਤੇ ਉਹਦੇ ਵਿੱਚ ਬਹੁਤ ਕੁਝ ਵਿਚਾਰਿਆ ਗਿਆ ਆਉਣ ਵਾਲੇ ਸਮੇਂ 'ਚ ਇਹ ਇਹਦਾ ਦੂਜਾ ਮੋਰਚਾ ਜਿਹੜਾ ਨਾਂ ਦਿੱਤਾ ਵੀ ਅਸੀਂ ਦੂਜਾ ਮੋਰਚਾ ਜਿਹੜਾ ਸ਼ੁਰੂ ਕਰਦੇ ਆ ਜੋ ਦਿੱਲੀ ਜਿੱਤ ਕੇ ਆਈ ਸੀ ਕਿਉਂਕਿ ਸਰਕਾਰ ਨੇ ਜਿਹੜੀਆਂ ਮੰਨੀਆਂ ਮੰਗਾਂ ਸੀ ਉਹ ਲਾਗੂ ਨਹੀਂ ਕੀਤੀਆਂ ਜਿੱਦਾਂ ਐਮਐਸਪੀ ਦਾ ਬੜਾ ਵੱਡਾ ਮਸਲਾ ਵਾ ਵੀ ਸਾਰੇ ਦੇਸ਼ ਦੇ ਵਿੱਚ ਹਰ ਇੱਕ ਫਸਲ ਸਣੇ ਸਬਜ਼ੀ ਹਰੇਕ ਫਸਲ ਸਬਜ਼ੀ ਪਰ ਫਲੂਟ ਉਹਦੀ ਐਮਐਸਪੀ ਤੈਅ ਕੀਤੀ ਜਾਵੇ ਸੀ ਟੂ ਪਲੱਸ 50% ਦੇ ਸਹਾਮ ਨਾਲ ਜੋ ਸੁਮਿੰਦਰ ਦੀ ਰਿਪੋਰਟ ਸੀ ਤੇ ਨਾਰ ਚੱਕਣ ਦੀ ਜਿਹੜੀ ਗਰੰਟੀ ਕੀਤੀ ਜਾਵੇ ਇਹ ਉੱਥੇ ਵਿਚਾਰਿਆ ਗਿਆ ਇਹਦੇ ਲਈ ਲੜਾਈ ਮਤਲਬ ਜਿਹੜਾ ਲੰਦਾ ਐਦ ਕੀਤਾ ਉਹਨਾਂ ਨੇ ਤੇ ਉਹ ਲਖੀਰਪੁਰ ਖੀਦੀ ਦੇ ਜਿਹੜੇ ਸਾਡੇ ਕਿਸਾਨ ਅੰਦਰ ਦਿੱਤੇ ਆ ਜੇ ਇਹਨਾਂ ਨੂੰ ਛੀਦ ਕੀਤਾ ਸਾਡੇ ਕਿਸਾਨ ਆ ਉਹ ਦੂਜਿਆਂ ਦੇ ਖਿਲਾਫ ਜਿਹੜਾ ਜੇ ਮਿਸ਼ਰਤ ਐਨੀ ਦੇ ਖਿਲਾਫ ਪਰਚਾ ਕਰਕੇ ਤੁਹਾਨੂੰ ਅੰਦਰ ਕੀਤਾ ਜਾਵੇ ਔਰ ਉਹਨਾਂ ਸ਼ਹੀਦਾਂ ਦੇ ਜਿਹੜੇ 730 35 ਜਿਹੜੇ ਸਾਡੇ ਸ਼ਹੀਦ ਹੋਏ ਉਹਦੋਂ ਉਹਨਾਂ ਲਈ ਤਿਕਰੀ ਤੇ ਸਿੰਗੂ ਬਾਰਡਰ ਤੇ ਥਾਂ ਯਾਦਗਾਰ ਬਣਾਉਣੀ ਤਾਂ ਦਿੱਤਾ ਜਾਵੇ ਔਰ ਜਿਹੜੇ ਕਿਸਾਨ ਤੇ ਮਜ਼ਦੂਰ ਆ ਉਹਨਾਂ ਦਾ ਜਿਹੜਾ ਕਰਜਾ ਵਾ ਉਹ ਲਕੀਰ ਫੇਰੀ ਜਾਵੇ ਤਾਂ ਕਿ ਇਹਨਾਂ ਦੀਆਂ ਨੀਤੀਆਂ ਨਾਲ ਚੜਿਆ ਵਾ ਔਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ 60 ਸਾਲ ਦੇ ਜਦੋਂ ਹੋ ਜਾਂਦੇ ਆ ਉਹਨਾਂ ਨੂੰ 10000 ਜਿਹੜੀ ਪੈਨਸ਼ਨ ਦਿੱਤੀ ਜਾਵੇ ਔਰ ਜਿਹੜੇ ਪ੍ਰਾਈਵੇਟ ਆ ਜਿਹੜੇ ਲੌਂਡ ਆ ਪ੍ਰਾਈਵੇਟ ਮੀਟਰ ਉਹ ਬੰਦ ਕੀਤੇ ਜਾਣ ਔਰ ਜਿਹੜੀਆਂ ਬਸਲ WTO ਆ ਉਹਦੇ ਜੋ ਜਿਹੜੀ ਸਰਕਾਰ ਸਾਡੀ ਇੰਡੀਆ ਦੀ ਬਾਹਰ ਆਵੇ ਔਰ ਇਦਾਂ ਸਾਰੀਆਂ ਮੰਗਾਂ ਨੂੰ ਲੈ ਕੇ ਇਹ ਜਿਹੜਾ ਮੋਰਚਾ 14 ਮੰਗਾਂ 14 15 ਜਿਹੜੀਆਂ ਬਹੁਤ ਜ਼ਰੂਰੀ ਆ ਪਾਕੀਆਂ ਮੰਗਾਂ ਔਰ ਗਾਂ ਜਿਹੜੀ ਨੀਤੀ ਇਦਾਂ ਦੀ ਬਣਾਈ ਜਾਵੇ ਕਿ ਜਿਹੜੇ ਕਿਸਾਨ ਆ ਜਿਹੜੇ ਮਿਹਨਤ ਕਰਨ ਵਾਲੇ ਕਿਸਾਨ ਤੇ ਮਜ਼ਦੂਰ ਆ ਉਹਨਾਂ ਸਰਕਾਰ ਜਾ ਵੀ ਨੇ ਜਿਹੜੇ ਤੇ ਉਹਨਾਂ ਨੂੰ ਜਿਹੜਾ ਵਾ ਬੇਲ ਜਗਾਰੀ ਜਿਹੜੀ ਕਦਮ ਕੀ ਦੀ ਜਾਂ ਨੌਕਰੀ ਦਿੱਤੀ ਜਾਵੇ ਇਹ ਜਿਹੜਾ ਬਹੁਤ ਵੱਡਾ ਜਿਹੜਾ ਅੱਜ ਸ਼ੁਰੂਆਤ ਕਰ ਰਹੇ ਆ ਅਸੀਂ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਖਾਸ ਕਰਕੇ ਵਿਰੋਧੀ ਧਿਰ ਦੇ ਰਾਜ ਸਭਾ ਮੈਂਬਰ ਤੇ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਆਂ ਔਰ ਉਹਨਾਂ ਨੂੰ ਨਾਲ ਬੇਨਤੀ ਕਰਦੇ ਆਂ ਕਿ ਜਿੱਥੇ ਤੁਸੀਂ ਮੰਗ ਪੱਤਰ ਦੇਣਾ ਇਸ ਮੰਗਾਂ ਨੂੰ ਪਾਰਲੀਮੈਂਟ ਦੇ ਵਿੱਚ ਪਹਾਰਿਆ ਜਾਵੇ ਔਰ ਇਹ ਮੰਗਾਂ ਜਿਹੜੀਆਂ ਜਾਇਜ਼ ਆ ਇਹਨਾਂ ਮੰਗਾਂ ਨੂੰ ਮਨਾਉਣ ਲਈ ਔਰ ਜਿਹੜਾ ਪਾਰਲੀਮੈਂਟ ਦੇ ਵਿੱਚ ਜਿਹੜੇ ਤੁਸੀਂ ਲੋਕਾਂ ਦੇ ਨੁਮਾਇੰਦੇ ਆ ਉਹਨੂੰ ਮਤਲਬ ਜਿਹੜਾ ਵਾ ਤਬਾਹ ਪਾਇਆ ਜਾਵੇ ਸੈਂਟਰ ਸਰਕਾਰ ਦੇ ਔਰ ਥੱਲੇ ਅਸੀਂ ਜਿਹੜੀ ਆ ਲੜਾਈ ਜਿਹੜੀ ਪੇਜ ਕਰਾਂਗੇ ਆਉਣ ਵਾਲੇ ਸਮੇਂ 'ਚ ਜੋ-ਜੋ ਵੀ ਆ ਵਿਚਾਰਿਆ ਸੰਯੋਗ ਦੇ ਖਾਸ ਮੋਰਚੇ ਨੇ ਲਈ ਨੇ ਉਸ ਨੂੰ ਬਹੁਤ ਭਰਮੀ ਹਵਾਰਾ ਦੇ ਕੇ ਅੱਗੇ ਅੱਗੇ ਤੋਂ ਬਹੁਤ ਵੱਡਾ ਮੋਰਚਾ ਅਸੀਂ ਬਣਾਵਾਂਗੇ ਉਦੋਂ ਤੱਕ ਲੜਾਈ ਲੜੀ ਜਾਊਗੀ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਹਨ ਨਕੋਤਰ ਮੈਂ ਜਿਹੜੇ ਮੇਰੇ ਸਾਥੀ ਕਾਮ ਮਨੋਰ ਗੱਲੜੇ ਗੱਲਾਂ ਕੀਤੀਆਂ ਨੇ ਮੈਂ ਉਸ ਪਾਸੇ ਨਹੀਂ ਜਾਵਾਂਗਾ ਮੈਂ ਕੁਝ ਜਿਹੜੇ ਕੁਝ ਰਹਿ ਗਏ ਬੰਦੇ ਸਾਡੇ ਇਲਾਕੇ ਦਾ ਮੇਰਾ ਮੜ ਦਾ ਇਲਾਕਾ ਮੜ ਨਾਲੋਂ ਸੰਬੰਧਤ ਨੇ ਗੱਲਾਂ ਉਹ ਮੈਂ ਤੁਹਾਡੇ ਚੈਨਲ ਰਾਹੀਂ ਮੈਂ ਉਹ ਚਾਉਣਾ ਚਾਉਣਾ ਸਰਕਾਰ ਤੱਕ ਲੋਕਾਂ ਤੱਕ ਉਹ ਕਿ ਮੰਡਲੀਆਂ ਪੈੜੀਆਂ ਜਿਹੜੀਆਂ ਮੰਡ ਦੇ ਕਿਸਾਨਾਂ ਨੇ ਪੁੱਟ ਕੇ ਵਾਅਦ ਕੀਤੀਆਂ ਸਨ ਬਾਦਲ ਸਰਕਾਰ ਵੀ ਨੇ ਬਾਦਲ ਸਰਕਾਰ ਦੇ ਖਜ਼ਾਨੇ ਵਿੱਚ ਪੈਸਾ ਪਾਇਆ ਇੰਤਕਾਲ ਚੜ ਗਿਆ ਉਹ ਕਾਂਗਰਸ ਤੇ ਸ਼੍ਰੋਮਣੀ ਕਾਲੀਦਾਵ ਬਾਦਲ ਸਰਕਾਰ ਨੇ ਕੈਨਸਲ ਕਰਵਾ ਦਿੱਤੀਆਂ ਉਹਨਾਂ ਦੀ ਸ਼ਹਿਦ ਤੇ ਕਾਂਗਰਸੀਆਂ ਦੀ ਸ਼ਹਿਦ ਹੈ ਅੱਜ ਸਾਡੀ ਮੰਡ ਦੇ ਵਾਦਕਰਾਂ ਦੀ ਮੰਗ ਹੈ ਤੇ ਉਹ ਕੈਨਸਲ ਕੀਤੇ ਇੰਤਕਾਲ ਦੁਬਾਰਾ ਬਹਾਲ ਕੀਤੇ ਜਾਣ ਤੇ ਰਹਿਂਦੀਆਂ ਪੈੜੀਆਂ ਜਿਹੜੀਆਂ ਨੇ ਮੰਡ ਚ ਕਬਜ਼ੇ ਦੇ ਆਧਾਰ ਤੇ ਉਹ ਮਾਰ ਕੀ ਕੀਤੀਆਂ ਜਾਣ ਇਸ ਦੇ ਨਾਲ ਹੀ ਮੰਡ ਵਿੱਚ ਨਜਾਇਜ਼ ਮਾਈਨਿੰਗ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਆ ਅੱਜ ਤਾਂ ਸੋਚ ਦੱਸਾਂ ਵੀ ਸਰਕਾਰ ਬਦਲਣ ਦੇ ਨਾਲ ਕੁਝ ਫਰਕ ਪਵੇਗਾ ਪਰ ਫਰਕ ਨਹੀਂ ਪਿਆ ਨਿਤ ਦਿਹਾੜੇ ਸਾਡੇ ਇਲਾਕੇ ਵਿੱਚ ਨਿਤ ਰੋਜ਼ ਮੌਤ ਮੋਤਾ ਹੋ ਰਹੀਆਂ ਨਿਤ ਰੋਜ਼ ਉਹ ਨਸ਼ੇ ਦੇ ਨਾਲ ਹੀ ਚੋਰੀਆਂ ਹੋ ਰਹੀਆਂ ਨੇ ਮੈਂ ਤੁਹਾਡੇ ਚੈਨਲ ਥਰੂ ਇਹ ਗੱਲ ਸਰਕਾਰ ਤੱਕ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਆ ਵੀ ਸਰਕਾਰ ਇਸ ਵਲ ਖਾਸ ਧਿਆਨ ਦੇਵੇ ਨਹੀਂ ਤਾਂ ਮੰਡ ਦੇ ਬਾਦਕਾਰ ਦੇ ਮੜਦੇਬ ਸੁਨੀਕ ਇੱਕ ਇਹੋ ਜਿਹਾ ਕੋਲ ਵਿਢਣਗੇ ਜਿਸ ਨਾਲ ਸਰਕਾਰ ਦੇ ਪੈਰਾਂ ਥੱਲੇ ਮਿੱਟੀ ਨਿਕਲ ਜਾਵੇ ਇਹਨਾਂ ਕਹਿੰਦਾ ਧੰਨਵਾਦ